ਵੈਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਕਿੱਦਾਂ ਅਸੀਂ ਇੱਕ ਮਿਡਲ ਕਲਾਸ ਟਰੈਪ ਨੂੰ ਤੋੜ ਕੇ ਅਸੀਂ ਅਲਟਰਾ ਰਿਚ ਕਲਾਸ ਤੱਕ ਪਹੁੰਚ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣ ਦੀ ਲੋੜ ਆ ਕਿ ਇੱਕ ਮਨੀ ਦੀ ਸਾਈਕੋਲੋਜੀ ਕਿੱਦਾਂ ਕੰਮ ਕਰਦੀ ਹੈ, ਕਿੱਦਾਂ ਅਮੀਰ ਲੋਕ ਸੋਚਦੇ ਨੇ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਬੁੱਕ ਵਾ ਰਿਚ ਡੈਡ ਤੇ ਪੂਅਰ ਡੈਡ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿੰਨੇ ਵੀ ਮਿਡਲ ਕਲਾਸ ਲੋਕ ਹੁੰਦੇ ਨੇ, ਉਹ ਲਾਇਬਿਲਿਟੀ ਤੇ ਜੌਬ ਦੇ ਵਿੱਚ ਫਸ ਕੇ ਰਹਿ ਜਾਂਦੇ ਆ। ਮਤਲਬ ਮਿਡਲ ਕਲਾਸ ਬੰਦੇ ਦੀ ਸੋਚ ਕੀ ਹੁੰਦੀ ਆ ਪੈਸੇ ਨੂੰ ਲੈ ਕੇ ਕਿ ਪੈਸਾ ਮਤਲਬ ਖਰਚਾ। ਉਹਦੀ ਸੈਲਰੀ ਬਾਅਦ ਦੇ ਵਿੱਚ ਆਉਂਦੀ ਆ, ਪਹਿਲਾਂ ਉਹਦੇ ਕੋਲ ਖਰਚਿਆਂ ਦੀ ਲਿਸਟ ਹੁੰਦੀ ਆ ਕਿ ਮੇਰਾ ਆਹ ਖਰਚਾ ਪਿਆ ਵਾ, ਆਹ ਖਰਚਾ ਪਿਆ ਵਾ, ਜਾਂ ਫਿਰ ਮੇਰੇ ਇਦਾਂ ਦੇ ਸ਼ੌਂਕ ਪਏ ਨੇ। ਮਤਲਬ ਅਗਰ ਉਹਦੀ ਸੈਲਰੀ ਆਉਂਦੀ ਆ ਤਾਂ ਉਹ ਸੋਚਦਾ ਕਿ ਮੈਂ ਆਪਣੀ ਸਾਰੀ ਦੀ ਸਾਰੀ ਸੈਲਰੀ ਨੂੰ ਉਡਾ ਦਾਂ। ਜਿੱਦਾਂ ਕਿ ਨਾ ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ ਹਾਂ। ਅੱਜ ਮੈਂ ਮੇਰੇ ਦੋਸਤ ਦੇ ਨਾਲ ਉਹਦੀ ਸੈਲਰੀ ਲੈਣ ਗਿਆ ਤਾਂ ਉਹਨੇ ਕਿਹਾ ਕਿ ਜਦੋਂ ਮੇਰੀ ਸੈਲਰੀ ਆਊਗੀ ਤਾਂ ਮੈਂ ਇੱਕ ਬਰਗਰ ਖਾਊਂਗਾ। ਇਮੀਡੀਏਟਲੀ ਉਹਨੇ ਕੀ ਸੋਚਿਆ ਕਿ ਮੈਂ ਉਹ ਸੈਲਰੀ ਨੂੰ ਕਿੱਥੇ ਖਰਚ ਕਰਾਂ। ਤਾਂ ਜਦੋਂ ਤੁਹਾਡੇ ਹੱਥ ਦੇ ਵਿੱਚ ਪੈਸਾ ਆਉਂਦਾ ਵਾ, ਤੁਸੀਂ ਇਮੀਡੀਏਟਲੀ ਕੀ ਸੋਚਦੇ ਹੋ? ਉਹ ਸੋਚ, ਉਹ ਪੈਸੇ ਨੂੰ ਲੈ ਕੇ ਸਾਈਕੋਲੋਜੀ ਡਿਫਾਈਨ ਕਰਦੀ ਆ ਕਿ ਤੁਹਾਡਾ ਫਿਊਚਰ ਕਿੱਥੇ ਤੱਕ ਰਹਿਣ ਵਾਲਾ। ਤੁਹਾਡਾ ਬੈਂਕ ਬੈਲੈਂਸ ਉਹ ਚੀਜ਼ ਡਿਸਾਈਡ ਕਰਦੀ ਆ, ਤੁਹਾਡੀਆਂ ਛੋਟੀਆਂ-ਛੋਟੀਆਂ ਫਾਈਨੈਂਸ ਦੀਆਂ ਆਦਤਾਂ ਡਿਸਾਈਡ ਕਰਦੀਆਂ ਨੇ ਤੁਹਾਡਾ ਫਿਊਚਰ। ਇੱਕ ਬਿਜ਼ਨਸਮੈਨ ਦੇ ਬੱਚੇ ਨੂੰ, ਇੱਕ ਕਰੋੜਪਤੀ ਦੇ ਬੱਚੇ ਨੂੰ ਕੀ ਸਿਖਾਇਆ ਜਾਂਦਾ ਵਾ ਕਿ ਪੈਸੇ ਤੋਂ ਪੈਸਾ ਕਮਾਉਣਾ ਸਿੱਖੋ। ਪੈਸਾ ਮਤਲਬ ਹੋਰ ਕਮਾਉਣ ਦੇ ਤਰੀਕੇ। ਇੱਕ ਮਿਡਲ ਕਲਾਸ ਬੰਦੇ ਦੇ ਲਈ ਪੈਸੇ ਦਾ ਮਤਲਬ ਹੁੰਦਾ ਵਾ ਖਰਚਾ, ਕਿ ਪੈਸਾ ਆਇਆ ਕੋਈ ਗੱਡੀ ਲੈ ਲਓ, ਪੈਸਾ ਆਇਆ ਕੁਝ ਹੋਰ ਚੀਜ਼ ਖਰੀਦ ਲਓ, ਇਦਾਂ ਦੀ ਚੀਜ਼ ਜਿਹਦੀ ਕਿ ਵੈਲਿਊ ਖੁਦ ਦੀ ਵੀ ਘਟ ਰਹੀ ਆ ਤੇ ਤੁਹਾਡੀ ਜੇਬ ਵਿੱਚੋਂ ਪੈਸਾ ਲੈ ਕੇ ਆ ਰਹੀ ਹੈ। ਇੱਕ ਮਿਡਲ ਕਲਾਸ ਦੀ ਸੋਚ ਇਹ ਹੁੰਦੀ ਹੈ। ਇੱਕ ਅਲਟਰਾ ਰਿਚ ਕਲਾਸ ਦੀ ਸੋਚ ਕੀ ਹੁੰਦੀ ਆ ਕਿ ਜਦੋਂ ਪੈਸਾ ਆਇਆ ਤਾਂ ਪੈਸੇ ਤੋਂ ਪੈਸੇ ਕਮਾਉਣ ਦੇ ਜਰੀਏ ਬਣਾਏ ਜਾਣ। ਪੈਸਾ ਆਇਆ, ਕਿੱਦਾਂ ਅਸੀਂ ਕੋਈ ਬਿਜ਼ਨਸ ਦੇ ਵਿੱਚ ਇਨਵੈਸਟ ਕਰੀਏ, ਤੇ ਜਦੋਂ ਬਿਜ਼ਨਸ ਨੇ ਪੈਸਾ ਕਮਾ ਕੇ ਦਿੱਤਾ, ਕਿੱਦਾਂ ਬਿਜ਼ਨਸ ਦੇ ਪ੍ਰੋਫਿਟ ਨੂੰ ਬਿਜ਼ਨਸ ਦੇ ਵਿੱਚ ਹੀ ਲਗਾਈਏ ਤਾਂ ਕਿ ਅਗਲੇ ਮਹੀਨੇ ਉਹੀ ਬਿਜ਼ਨਸ ਜ਼ਿਆਦਾ ਟਰਨਓਵਰ ਪ੍ਰੋਡਿਊਸ ਕਰੇ, ਫਿਰ ਤੋਂ ਬਿਜ਼ਨਸ ਦਾ ਪੈਸਾ ਬਿਜ਼ਨਸ ਦੇ ਵਿੱਚ ਹੀ ਲਗਾਈਏ। ਇੱਕ ਅਲਟਰਾ ਰਿਚ ਫੈਮਿਲੀ ਦੀ ਸੋਚ ਕੀ ਹੁੰਦੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਕੀ ਸਿਖਾਉਂਦੇ ਆ ਕਿ ਅਗਰ ਤੁਹਾਨੂੰ ਅਸੀਂ 100 ਰੁਪਏ ਦਿੰਨੇ ਆ ਤਾਂ ਇਸ ਪੈਸੇ ਨੂੰ ਗਰੋ ਕਰਕੇ ਦਿਖਾਓ। ਅਗਰ ਉਸ ਬੱਚੇ ਨੇ ਨਾ 100 ਦਾ 101 ਬਣਾਇਆ, ਅਸੀਂ ਕਹਾਂਗੇ ਕਿ 100 ਦਾ 101 ਹੀ ਤਾਂ ਬਣਾਇਆ, 1 ਰੁਪਏ ਦੇ ਨਾਲ ਕਿਆ ਹੀ ਫਰਕ ਪੈਂਦਾ।
ਪਰ 1 ਰੁਪਏ ਦੇ ਫਰਕ ਨਾਲ ਨਾ, 1 ਰੁਪਏ ਦੇ ਨਾਲ ਨਾ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਉਹਦੀ ਸੋਚ ਉਹ 100 ਰੁਪਇਆ ਗਵਾਉਣ ਦੇ ਵਿੱਚ ਨਹੀਂ ਗਈ, ਉਹ 100 ਰੁਪਇਆ ਖਰਚਣ ਦੇ ਵਿੱਚ, ਅਜਾਈਂ ਖਰਚਣ ਦੇ ਵਿੱਚ ਨਹੀਂ ਗਈ, ਉਹਦੀ ਸੋਚ ਉਸ ਪੈਸੇ ਨੂੰ ਗਰੋ ਕਰਨ ਵਿੱਚ ਗਈ। ਉਹਨੇ ਅਗਰ 100 ਦਾ 101 ਬਣਾਇਆ, 1 ਰੁਪਇਆ ਹੀ ਵਧਾਇਆ, ਪਰ ਉਹ ਕਿੰਨੇ ਕਰੋੜਾਂ ਬੱਚਿਆਂ ਤੋਂ ਅੱਗੇ ਚਲਿਆ ਗਿਆ ਜੋ ਕਿ ਉਸ 100 ਰੁਪਏ ਨੂੰ ਅਜਾਈਂ ਹੀ ਵੇਸਟ ਕਰ ਦਿੰਦੇ। ਪਰ ਇੱਥੇ ਗੱਲ ਇਹ ਨਹੀਂ ਕਿ ਉਹਨੇ 100 ਦਾ 1 ਬਣਾਇਆ, 100 ਦਾ 100 ਬਣਾਇਆ, 100 ਦਾ 50 ਬਣਾਇਆ, ਡਜ਼ਨਟ ਮੈਟਰ, ਪਰ ਉਹਦਾ ਦਿਮਾਗ ਕਿਸ ਡਾਇਰੈਕਸ਼ਨ ਦੇ ਵਿੱਚ ਚੱਲਿਆ। ਸਾਡੇ ਕੋਲ ਪੈਸਾ ਆਉਂਦਾ ਵਾ, ਸਾਡੇ ਕੋਲ 100 ਖਰਚਿਆਂ ਦੀ ਲਿਸਟ ਖੜੀ ਹੁੰਦੀ ਆ, ਸਾਡੇ ਸਿਰ ਤੇ ਕਰਜ਼ੇ ਚੜ੍ਹੇ ਹੁੰਦੇ ਆ, EMI ਦੀ ਕਿਸ਼ਤ ਜਾਣੀ ਹੁੰਦੀ ਆ, ਕਿਸੇ ਮੋਟਰਸਾਈਕਲ ਦੀ, ਕਿਸੇ ਗੱਡੀ ਦੀ ਕਿਸ਼ਤ ਜਾਣੀ ਹੁੰਦੀ ਆ। ਪਰ ਜਦੋਂ ਇੱਕ ਰਿਚ ਬੰਦੇ ਕੋਲ ਪੈਸਾ ਆਉਂਦਾ, ਕਿਸੇ ਬਿਜ਼ਨਸਮੈਨ ਕੋਲ ਪੈਸਾ ਆਉਂਦਾ ਵਾ, ਉਹ ਸੋਚਦਾ ਕਿ ਕਿਹੜੇ ਕਮਾਈ ਦੇ ਸਾਧਨ ਬਣਾਏ ਜਾਣ। ਸਭ ਤੋਂ ਪਹਿਲਾਂ ਉਹ ਇਨਵੈਸਟਮੈਂਟ ਲਈ ਪੈਸਾ ਕੱਢਦਾ। ਤੇ ਸਾਡੇ ਲੋਕਾਂ ਲਈ ਇਨਵੈਸਟਮੈਂਟ ਦੀ ਕੀ ਡੈਫੀਨੇਸ਼ਨ ਆ ਕਿ ਕਿਤੇ ਸਟਾਕ ਮਾਰਕੀਟ ਦੇ ਵਿੱਚ ਪੈਸਾ ਲਗਾਓ, ਪੈਸਾ ਗਵਾ ਲਓ। That is not the investment. Investment ਕੋਈ FD ਦੇ ਵਿੱਚ ਹੋ ਸਕਦੀ ਆ, ਇਨਵੈਸਟਮੈਂਟ SIP ਦੇ ਵਿੱਚ ਹੋ ਸਕਦੀ ਹੈ, ਇਨਵੈਸਟਮੈਂਟ ਟਾਈਮ ਦੀ ਇਨਵੈਸਟਮੈਂਟ ਹੋ ਸਕਦੀ ਹੈ। ਤਾਂ ਜੋ ਇੱਕ ਅਲਟਰਾ ਰਿਚ ਪਰਿਵਾਰ ਦੇ ਲੋਕ ਹੁੰਦੇ ਨੇ, ਉਹ ਆਪਣੀ ਪੈਸੇ ਦੀ ਇਨਵੈਸਟਮੈਂਟ ਕਰਦੇ ਨੇ। ਇੱਕ ਜੋ ਮਿਡਲ ਕਲਾਸ ਪਰਿਵਾਰ ਹੁੰਦਾ ਵਾ ਨਾ, ਉਹ ਜੌਬ ਤੇ ਐਕਸਪੈਂਸ ਦੇ ਚੱਕਰਵਿਊ ਦੇ ਵਿੱਚ ਫਸ ਕੇ ਰਹਿ ਜਾਂਦਾ। ਸਭ ਤੋਂ ਪਹਿਲਾਂ ਤਾਂ ਨਾ, ਜਿੰਨੀ ਵੀ ਤੁਹਾਡੀ ਉਮਰ ਆ, ਜਿੰਨੀ ਵੀ ਤੁਹਾਡੀ ਏਜ ਆ, ਸਭ ਤੋਂ ਪਹਿਲਾਂ ਆਪਣੇ ਆਪ ਤੋਂ ਇੱਕ ਸਵਾਲ ਪੁੱਛੋ ਕਿ ਤੁਸੀਂ ਕਿੰਨੀਆਂ ਲਾਇਬਿਲਿਟੀਜ਼ ਇਕੱਠੀਆਂ ਕੀਤੀਆਂ। ਲਾਇਬਿਲਿਟੀਜ਼ ਮਤਲਬ ਇੱਦਾਂ ਦੀਆਂ ਚੀਜ਼ਾਂ ਜੋ ਕਿ ਤੁਹਾਡੀ ਜੇਬ ਦੇ ਵਿੱਚੋਂ ਪੈਸਾ ਨਾ ਕਿ ਲੈ ਕੇ ਜਾਂਦੀਆਂ, ਬਲਕਿ ਉਹ ਚੀਜ਼ਾਂ ਦੀ ਦਿਨ ਬ ਦਿਨ, ਸਾਲ ਬ ਸਾਲ ਉਹਦੀ ਵੈਲਿਊ ਵੀ ਘਟ ਰਹੀ ਆ। ਜਿੱਦਾਂ ਕਿ ਤੁਸੀਂ ਕੋਈ ਗੱਡੀ ਲਿਆ ਕੇ ਖੜਾਤੀ, ਸਭ ਤੋਂ ਪਹਿਲਾਂ ਤਾਂ ਗੱਡੀ ਤੁਹਾਡੀ ਜੇਬ ਚੋਂ ਪੈਸਾ ਲੈ ਕੇ ਗਈ। ਦੂਜੀ ਗੱਲ, ਜਿਹੜੀ ਗੱਡੀ ਤੁਸੀਂ 80 ਲੱਖ ਦੀ ਲੈ ਕੇ ਆਏ, ਉਹਦੀ ਵੈਲਿਊ 5 ਸਾਲ ਬਾਅਦ ਸਿਰਫ ਤੇ ਸਿਰਫ 20 ਲੱਖ ਦੀ ਰਹਿ ਗਈ, 10 ਲੱਖ ਦੀ ਰਹਿ ਗਈ, ਤਾਂ ਉਹਦੀ ਵੈਲਿਊ ਡੈਪਰੀਸ਼ੀਏਟ ਹੋ ਰਹੀ ਆ। ਇਹਦਾ ਮਤਲਬ ਹੁੰਦਾ ਲਾਇਬਿਲਿਟੀ। ਅੱਜ ਤੱਕ ਆਪਣੇ ਆਪ ਤੋਂ ਪੁੱਛੋ ਕਿ ਕਿੰਨੀਆਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਤੇ ਪੈਸਾ ਲਗਾਇਆ ਜਿਹਦੀ ਵੈਲਿਊ ਸਿਰਫ ਘਟੀ। ਤਾਂ ਇੱਕ ਮਿਡਲ ਕਲਾਸ ਗਰੀਬ ਕੌਣ ਆ, ਦਿਮਾਗ ਤੋਂ ਗਰੀਬ ਕੌਣ ਆ? ਜਿਹੜਾ ਪੈਸਾ ਉੱਥੇ ਲਗਾਉਂਦਾ ਵਾ ਜਿੱਥੇ ਉਹਦਾ ਪੈਸਾ ਡਿਫਲੇਟ ਹੋ ਰਿਹਾ। ਇੱਕ ਅਮੀਰ ਬੰਦਾ ਸਮਝਦਾ ਵਾ, ਅਮੀਰ ਬੰਦੇ ਨੂੰ ਪਤਾ ਹੁੰਦਾ ਕਿ ਪੈਸਾ ਐਸੈਟ ਦੇ ਵਿੱਚ ਵੱਧਦਾ ਤੇ ਲਾਇਬਿਲਿਟੀ ਦੇ ਵਿੱਚ ਪੈਸਾ ਘਟਦਾ। ਤੇ ਇੱਕ ਬਿਜ਼ਨਸਮੈਨ ਪੈਸਾ ਕਮਾਉਂਦਾ ਵਾ ਤੇ ਇੱਕ ਗਰੀਬ ਬੰਦਾ ਪੈਸਾ ਗਵਾਉਂਦਾ ਵਾ। ਇੱਕ ਬਿਜ਼ਨਸਮੈਨ ਘੱਟ ਤੋਂ ਘੱਟ ਟੈਕਸ ਪੇ ਕਰਦਾ ਤੇ ਇੱਕ ਗਰੀਬ ਬੰਦਾ, ਇੱਕ ਵਰਕਰ ਹੁੰਦਾ ਵਾ, ਉਹ ਸਭ ਦਾ ਪ੍ਰੋਫਿਟ ਮਾਰਜਨ ਪੇ ਕਰਦਾ ਵਾ। ਤਾਂ ਜਿੰਨਾ ਟਾਈਮ ਤੁਸੀਂ ਲਾਇਬਿਲਿਟੀ ਤੇ ਐਕਸਪੈਂਸ ਤੇ ਜੌਬ ਦੇ ਚੱਕਰ ਦੇ ਵਿੱਚ ਫਸੇ ਹੋਏ ਹੋ ਨਾ, ਉਨਾ ਟਾਈਮ you are ਗਰੀਬ, you are said to be a poor man.
Because ਤੁਹਾਨੂੰ ਪੈਸੇ ਨਾਲ ਸਿਰਫ ਐਕਸਪੈਂਸ ਕਰਨੇ ਆਉਂਦੇ ਆ। ਤੇ ਜਦੋਂ ਤੁਸੀਂ ਜੌਬ ਕਰਦੇ ਹੋ ਨਾ, ਤਾਂ ਤੁਸੀਂ ਹਰ ਇੱਕ ਸੀਨੀਅਰ ਅਥਾਰਟੀ ਦਾ ਨਾ ਪ੍ਰੋਫਿਟ ਮਾਰਜਨ ਪੇ ਕਰਦੇ ਹੋ। ਲੈਟਸ ਸੇ ਕਿ ਤੁਸੀਂ ਕੋਈ ਕਾਰ ਖਰੀਦਣੀ ਆ, ਤਾਂ ਕਾਰ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਬ੍ਰਾਂਡ ਨੂੰ ਵੀ ਪੇ ਕਰਨਾ ਵਾ, ਤੁਸੀਂ ਉਸ ਕਾਰ ਕੰਪਨੀ ਦੇ ਮੈਨੇਜਰ ਨੂੰ ਪੇ ਕਰਨਾ ਵਾ, ਤੁਸੀਂ ਅੰਬਾਨੀਆਂ ਅਡਾਨੀਆਂ ਵਰਗੇ ਕਾਰਪੋਰੇਟ ਘਰਾਣਿਆਂ ਨੂੰ ਪੇ ਕਰਨਾ ਵਾ। ਹਰ ਇੱਕ ਦਾ ਪ੍ਰੋਫਿਟ ਮਾਰਜਨ ਬਣਿਆ ਹੁੰਦਾ ਤੇ ਉਹਦਾ ਕੱਲਾ ਕੱਲਾ ਪ੍ਰੋਫਿਟ ਮਾਰਜਨ ਤੁਸੀਂ ਪੇ ਕਰਨਾ ਹੁੰਦਾ। ਤਾਂ ਇੱਕ ਐਂਡ ਕੰਜ਼ਿਊਮਰ ਤੁਸੀਂ ਹੁੰਦੇ ਹੋ। ਇੱਕ ਵਰਕਰ ਇਦਾਂ ਹਰ ਇੱਕ ਦਾ ਪ੍ਰੋਫਿਟ ਮਾਰਜਨ ਪੇ ਕਰਦਾ, ਇਦਾਂ ਉਹਦੇ ਪੈਸੇ ਦੀ ਵੈਲਿਊ ਜਾ ਰਹੀ ਆ, ਉਹਦੇ ਪੈਸੇ ਦੀ ਵੈਲਿਊ ਡਿਫਲੀਟ ਹੋ ਰਹੀ ਆ। ਪਰ ਇੱਕ ਬਿਜ਼ਨਸਮੈਨ ਕਿਵੇਂ ਸੋਚਦਾ ਵਾ? ਉਹਦੇ ਪੈਸੇ ਦੀ ਵੈਲਿਊ ਕਦੇ ਡਿਫਲੀਟ ਹੁੰਦੀ ਵੀ ਨਹੀਂ। ਅਗਰ ਉਹਨੇ ਕੋਈ 1 ਲੱਖ ਦੀ ਮਸ਼ੀਨਰੀ ਖਰੀਦੀ ਤੇ ਉਹਦੀ ਵੈਲਿਊ 1 ਸਾਲ ਬਾਅਦ ਅਗਰ 80 ਲੱਖ ਦੀ ਰਹਿ ਗਈ, ਉਹਦੀ 20,000 ਵੈਲਿਊ ਘਟੀ, ਤਾਂ ਉਹਨੂੰ ਕੰਪਨਸੇਸ਼ਨ ਮਿਲਦੀ ਆ। ਉਹ ਸਰਕਾਰ ਉਸ ਚੀਜ਼ ਦੀ ਰਿਕਵਰੀ ਕਰਦੀ ਆ, ਉਹ ਤੇ ਟੈਕਸ ਨਹੀਂ ਲੱਗਦਾ ਉਸ ਚੀਜ਼ ਦਾ। ਤਾਂ ਜਿੰਨਾ ਟਾਈਮ ਤੁਸੀਂ ਲਾਇਬਿਲਟੀ, ਖਰਚਿਆਂ ਤੇ ਵਰਕਰ ਵਾਲੀ ਲਾਈਨ ਦੇ ਵਿੱਚ ਖੜੇ ਹੋ, ਉਨਾ ਟਾਈਮ ਤੁਸੀਂ ਗਰੀਬ ਰਹਿਣ ਵਾਲੇ ਹੋ। ਉਨਾ time you cannot become a millionaire. ਤਾਂ ਸਭ ਤੋਂ ਪਹਿਲਾਂ ਆਪਣਾ ਫੋਕਸ ਐਸੈਟ ਬਿਲਡਿੰਗ ਵੱਲ ਰੱਖੋ। ਅਗਰ ਤੁਸੀਂ ਕੈਨੇਡਾ ਦੇ ਵਿੱਚੋਂ ਤੁਸੀਂ ਗੱਡੀ ਖਰੀਦ ਰਹੇ ਹੋ, ਗੱਡੀ ਉਨਾ ਟਾਈਮ ਨਾ ਖਰੀਦੋ ਜਿੰਨਾ ਟਾਈਮ ਉਹ ਗੱਡੀ ਤੁਹਾਨੂੰ ਕਮਾ ਕੇ ਨਹੀਂ ਦੇ ਰਹੀ। ਅਗਰ ਤੁਸੀਂ ਆਪਣੀ ਗੱਡੀ ਤੋਂ ਕਮਾ ਰਹੇ ਹੋ, ਤੁਸੀਂ ਕਿਤੇ ਊਬਰ ਤੇ ਲਗਾਉਂਦੇ ਹੋ, ਕਿਤੇ ਪੀਜ਼ਾ ਪੀਜ਼ਾ ਤੇ ਲਗਾਉਂਦੇ ਹੋ, ਕਿਤੇ ਵੀ ਲਗਾਉਂਦੇ ਹੋ, ਮਤਲਬ ਤੁਹਾਡੀ ਗੱਡੀ ਤੁਹਾਨੂੰ ਕਮਾ ਕੇ ਦੇ ਰਹੀ ਆ, ਗੱਡੀ ਉਦੋਂ ਖਰੀਦੋ। ਅੱਜ ਮੈਂ ਅਗਰ Google Pixel ਇੱਕ ਕੈਮਰਾ ਖਰੀਦਿਆ, ਅਗਰ ਮੈਂ ਫੋਨ ਖਰੀਦਿਆ, ਤਾਂ ਮੈਂ YouTube ਤੋਂ ਵੀਡੀਓਜ਼ ਬਣਾ ਰਿਹਾ, ਉਹ ਮੇਰਾ ਫੋਨ ਮੈਨੂੰ ਕਮਾ ਕੇ ਦੇ ਰਿਹਾ, ਤਾਂ ਉੱਥੇ ਮੇਰਾ ਪੈਸਾ ਗਰੋ ਹੋ ਰਿਹਾ। ਮੈਨੂੰ ਦੇਖਣਾ ਚਾਹੀਦਾ ਵਾ ਕਿ ਮੈਂ ਐਸੈਟਸ ਬਣਾ ਰਿਹਾ ਜਾਂ ਫਿਰ ਮੈਂ ਲਾਇਬਿਲਿਟੀਜ਼ ਬਣਾ ਰਿਹਾ। ਪਰ ਇੱਕ ਜੋ ਮਿਡਲ ਕਲਾਸ ਪਰਿਵਾਰ ਹੁੰਦਾ, ਜੋ ਗਰੀਬ ਬੰਦਾ ਹੁੰਦਾ, ਸਾਰੀ ਉਮਰ ਉਹਦਾ ਫੋਕਸ ਹੁੰਦਾ ਲਾਇਬਿਲਿਟੀਜ਼ ਇਕੱਠੀਆਂ ਕਰਨ ਦੇ ਵਿੱਚ, ਇਦਾਂ ਦੀ ਚੀਜ਼ਾਂ ਜਿਸ ਨੇ ਕੋਈ ਰਿਟਰਨ ਹੀ ਨਹੀਂ ਹੁੰਦੀ, ਜਿਸ ਦੀ ROI ਨਹੀਂ ਹੁੰਦੀ। ਜ਼ਿੰਦਗੀ ਦੇ ਵਿੱਚ ਨਾ ਹਮੇਸ਼ਾ ROI check ਕਰੋ। ਅਗਰ ਮੈਂ ਫੋਨ ਖਰੀਦਿਆ, ਮੈਂ ਆਈਫੋਨ ਖਰੀਦਿਆ, ਅਗਰ ਮੈਂ ਸ਼ੌਂਕ ਦੇ ਲਈ ਖਰੀਦ ਰਿਹਾ ਹਾਂ ਨਾ, ਤਾਂ ਮੈਂ ਗਰੀਬ ਰਹਿਣ ਵਾਲਾ, ਮੈਂ ਦਿਮਾਗ ਤੋਂ ਹੀ ਗਰੀਬ ਹਾਂ। ਪਰ ਅਗਰ ਮੈਂ ਉਹ ਆਈਫੋਨ ਦੇ ਨਾਲ ਮੇਰੀ ਵੀਡੀਓ ਦੀ ਕੁਆਲਿਟੀ ਇੰਪਰੂਵ ਹੁੰਦੀ ਆ, ਉਹ ਆਈਫੋਨ ਮੈਨੂੰ ਕਮਾ ਕੇ ਦੇ ਰਿਹਾ, ਤਾਂ ਉੱਥੇ ਉਹ ਐਸੈਟ ਵਾ, ਉੱਥੇ ਉਹ ਕੋਈ ਸ਼ੌਂਕ ਨਹੀਂ। ਤਾਂ ਇੱਕ ਅਮੀਰ ਬੰਦੇ ਦਾ ਫੋਕਸ ਹੁੰਦਾ ਵਾ ਇਦਾਂ ਦੀਆਂ ਚੀਜ਼ਾਂ ਖਰੀਦਣੀਆਂ ਜੋ ਕਿ ਉਸਨੂੰ ਆਮਦਨ ਲਿਆ ਕੇ ਦਿੰਦੀ ਆ। ਅਮੀਰ ਬੰਦਾ ਪੈਸੇ ਤੋਂ ਆਮਦਨ ਖਰੀਦਦਾ, ਪਰ ਗਰੀਬ ਬੰਦਾ ਪੈਸੇ ਨੂੰ ਖਰਚ ਕਰਦਾ, ਪੈਸੇ ਨੂੰ ਇਦਾਂ ਦੀਆਂ ਥਾਵਾਂ ਤੇ ਖਰਚ ਕਰਦਾ ਜਿਸ ਦੀ ਕੋਈ ਰਿਟਰਨ ਨਹੀਂ ਹੁੰਦੀ। ਸੋ ਅੱਜ ਤੋਂ ਬਾਅਦ ਆਪਣੇ ਆਪ ਨਾਲ ਇੱਕ ਵਾਅਦਾ ਕਰੋ ਕਿ ਜਿੱਥੇ ਵੀ ਪੈਸਾ ਖਰਚਣਾ ਵਾ, ਤੁਹਾਡਾ ਪੈਸਾ ਗਰੋ ਹੋਣਾ ਚਾਹੀਦਾ। ROI ਬਾਰੇ ਦੇਖੋ ਕਿ ਸਾਨੂੰ ਰਿਟਰਨ ਕੀ ਮਿਲੀ।